ਸਤਿਨਾਮ ਵਾਹਿਗੁਰੂ ਸਾਹਿਬ ਜੀ। ਵਿਸ਼ੰਭਰ ਦੇਸ਼ ਸਮੁੰਦਰ ਦੇ ਟਾਪੂ ਵਿੱਚ ਸੀਗਾ। ਉੱਥੇ ਅੱਗੇ ਚੱਲੇ ਤਾਂ ਮਰਦਾਨੇ ਆਖਿਆ, ਗੁਰੂ ਜੀ, ਹੁਣ ਕਿੱਧਰ ਚੱਲਿਆ? ਤਾਂ ਗੁਰੂ ਨਾਨਕ ਕਿਹਾ, ਮਰਦਾਨਾ, ਬਿਸ਼ੰਬਰ ਦੇਸ਼ ਸਮੁੰਦਰ ਦੇ ਟਾਪੂ ਵਿੱਚ ਉੱਥੇ ਇੱਕ ਸਾਧੂ ਹੈ, ਉਸ ਦਾ ਦਰਸ਼ਨ ਜਾਏ ਕਰਾਂਗੇ। ਅਤੇ ਸੁਣ ਮਰਦਾਨਾ, ਜਿੱਧਰ ਕਰਤਾਰ ਲੈ ਜਾਵੇ, ਤੂੰ ਵੀ ਉੱਧਰ ਹੀ ਚੱਲ। ਤਾਂ ਗੁਰੂ ਨਾਨਕ ਜੀ ਉੱਥੋਂ ਅੱਗੇ ਚੱਲੇ। ਜਾਂਦੇ ਜਾਂਦੇ ਦੇਖਣ ਤਾਂ ਕਿਆ ਦੇਖਣ, ਜੋ ਧਰਤੀ ਤਾਂ ਨਜ਼ਰ ਆਵਤੀ ਨਹੀਂ, ਧਰਤੀ ਨਜ਼ਰ ਹੀ ਨਹੀਂ ਆਉਂਦੀ। ਮਰਦਾਨੇ ਆਖਿਆ, ਜੀ, ਅਸੀਂ ਕਿਸ ਉੱਪਰ ਜਾਂਦੇ ਹਾਂ? ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਿਆ, ਅਸੀਂ ਮੱਛੀ ਦੀ ਪਿੱਠ ਤੇ ਜਾਂਦੇ ਹਾਂ। ਤਾਂ ਮਰਦਾਨੇ ਪੁੱਛਿਆ, ਜੀ, ਇਹ ਇਹੀ ਮੱਛੀ ਹੈ? ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਿਆ, ਇਹ 35 ਕੋਹ ਲੰਬੀ ਹੈ। ਇਹ ਮੱਛੀ ਜਿਹੜੀ ਹੈ ਨਾ, 35 ਕੋਹ ਲੰਬੀ ਹੈ। ਮਰਦਾਨੇ ਪੁੱਛਿਆ, ਜੀ, ਇਹੀ ਮੱਛੀ ਹੈ? ਮਹਾਰਾਜ ਕਹਿੰਦੇ, 45 ਕੋਹ ਲੰਬੀ ਮੱਛੀ ਹੈ, 35 ਕੋਹ, ਸੌਰੀ, ਗਲਤੀ ਮਾਫ ਕਰਨਾ, 35 ਕੋਹ ਲੰਮੀ ਮੱਛੀ ਹੈ ਅਤੇ 5 ਕੋਹ ਚੌੜੀ, ਚੌੜੀ ਵੀ ਇੰਨੀ ਹੈ, 5 ਕੋਹ। ਤਾਂ ਮਰਦਾਨੇ ਚਿੱਤ ਵਿੱਚ ਇਹ ਗਿਣਤੀ ਖਾਧੀ ਅਤੇ ਮੂੰਹੋਂ ਕੁਛ ਨਾ ਆਖਿਓ। 3 ਦਿਨ ਤੇ 3 ਰਾਤੀ ਉਸ ਮੱਛੀ ਦੀ ਪਿੱਠ ਤੇ ਸਹਿਜ ਨਾਲ ਚੜ੍ਹੇ ਰਹੇ। ਤਾਂ ਮਰਦਾਨੇ ਨੂੰ ਚਿਹਨ ਦਾ ਚਿਹਨ ਨਜ਼ਰ ਆਇਆ। ਤਾਂ ਮਰਦਾਨਾ ਹੈਰਾਨ ਹੋ ਗਿਆ। ਤਾਂ ਮੱਛੀ ਮੂੰਹ ਅੱਡਿਆ, ਮੱਛੀ ਨੇ ਮੂੰਹ ਅੱਡਿਆ ਤਾਂ ਮਰਦਾਨਾ ਕੰਬਿਆ। ਤਾਂ ਬਾਲੇ ਆਖਿਆ, ਅਬੇ ਮਰਦਾਨਾ, ਕਿਉਂ ਕੰਬਦਾ ਹੈ? ਤਾਂ ਮਰਦਾਨੇ ਆਖਿਆ, ਜਜਮਾਨ, ਮੱਛੀ ਸਾਨੂੰ ਨਿਗਲ ਲਏਗੀ। ਤਾਂ ਬਾਲੇ ਗੁੱਸੇ ਹੋਏ ਕੇ ਆਖਿਆ, ਅਬੇ ਮਰਦਾਨਾ, ਅਜੇ ਤੈਨੂੰ ਪ੍ਰਤੀਤ ਨਹੀਂ ਆਉਂਦੀ? ਤਾਂ ਗੁਰੂ ਨਾਨਕ ਜੀ ਵਿਸਮਾਦ ਹੋਏ ਰਹਿਆ। ਤਾਂ ਨਿਰੰਕਾਰ ਤੇਰੀਆਂ ਕੁਦਰਤਾਂ।
ਤੁਝੇ ਬਣ ਆਵਣ। ਇੱਕੋ ਘੜੀ ਗੁਜ਼ਰੀ ਤਾਂ ਮੱਛੀ ਉਗਾਲੀ ਕੀਤੀ। ਮੱਛੀ ਦੇ ਮੂੰਹ ਵਿੱਚੋਂ ਅਨੇਕ ਪ੍ਰਕਾਰ ਦੇ ਭੋਜਨ ਨਿਕਲੇ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਅਨੇਕ ਪ੍ਰਕਾਰ ਦੇ ਭੋਜਨ ਨਿਕਲੇ ਤਾਂ ਮਰਦਾਨਾ ਖੁਸ਼ ਹੋਇਆ। ਤਾਂ ਗੁਰੂ ਨਾਨਕ ਜੀ ਕਿਹਾ, ਭਾਈ ਕੌਣ ਹੈ? ਭਾਈ ਕੌਣ ਹੈ? ਅੱਗੋਂ ਮੱਛੀ ਬੋਲੀ, ਮੱਛ ਬੋਲਿਆ, ਜੀ ਮੈਂ ਮੱਛ ਹਾਂ। ਗੁਰੂ ਨਾਨਕ ਆਖਿਆ, ਜੋ ਤੂੰ ਹੈ ਸੋਈ ਆਖ। ਤਾਂ ਮੱਛ ਬੋਲਿਆ, ਤੂੰ ਨਾਨਕ ਨਿਰੰਕਾਰੀ ਹੈ? ਤਾਂ ਗੁਰੂ ਨਾਨਕ ਜੀ ਕਿਹਾ, ਭਾਈ ਜੀ, ਤੂੰ ਕਿਆ ਜਾਣਤਾ ਹੈ? ਫਿਰ ਮੱਛ ਬੋਲਿਆ, ਗੁਰੂ ਨਾਨਕ ਜੀ ਜਨਕ ਵਿਦੇਹੀ ਅਰ ਮੈਂ ਤੁਸਾਡਾ ਦਾਸ ਰਿਹਾ, ਤੁਹਾਡਾ ਦਾਸ ਹਾਂ। ਪਿਛਲੇ ਜਨਮਾਂ ਦਾ ਮੈਂ ਤੇਰਾ ਦਾਸ ਹਾਂ। ਤਾਂ ਫਿਰ ਬਾਬੇ ਆਖਿਆ, ਤੂੰ ਮੱਛ ਕਿਉਂ ਕਰ ਹੋਇਓ? ਤਾਂ ਮੱਛ ਬੋਲਿਆ, ਜੀ ਮੈਂ ਤੁਮਾਰਾ ਸਿੱਖ ਥਾ। ਇੱਕ ਦਿਨ ਮੈਨੂੰ ਤੁਸਾਂ ਕੰਮ ਆਖਿਆ ਤਾਂ ਮੈਂ ਗਾਫਲੀ ਕੀਤੀ, ਮੈਂ ਹੇਰਾਫੇਰੀ ਕੀਤੀ, ਜੋ ਵੀ ਹੋਇਆ ਮੰਨਣ ਭਾਵ ਨਹੀਂ ਮੰਨਿਆ ਉਸਨੇ। ਤੁਸਾਂ ਮੈਨੂੰ ਆਖਿਆ, ਜਦ ਤੈਨੂੰ ਕੰਮ ਆਖਦੇ ਹਾਂ, ਤਾਂ ਮੱਛੀ ਦੀ ਤਰ੍ਹਾਂ ਤੜਫਦਾ ਹੈ। ਮਹਾਰਾਜ ਦੇ ਬਚਨ ਹੋਏ, ਕਹਿੰਦੇ ਤੂੰ ਮੱਛੀ ਵਾਂਗ ਤੜਫਣ ਲੱਗ ਜਾਂਦਾ ਜਦੋਂ ਤੈਨੂੰ ਕੰਮ ਕਹੀਦਾ ਹੈ। ਤੇ ਉਸ ਬਚਨ ਦਾ ਸਦਕਾ ਮੈਨੂੰ ਮੱਛ ਦਾ ਜਨਮ ਪ੍ਰਾਪਤ ਹੋਇਆ। ਤਾਂ ਗੁਰੂ ਨਾਨਕ ਹੱਸ ਕੇ ਆਖਿਆ, ਸੁਣ ਕਿਆ ਆਖਦਾ ਹੈ? ਤਾਂ ਮੱਛ ਆਖਿਆ, ਜੀ ਮੈਂ ਤੇਰਾ ਰਾਹ ਉਡੀਕਦਾ ਹਾਂ, ਮੈਂ ਤੇਰਾ ਰਸਤਾ ਉਡੀਕਦਾ ਸੀ, ਜੋ ਮੈਂ ਵਾਸਤੇ ਆਹੇ, ਮੇਰੇ ਵਾਸਤੇ ਆਵੇ। ਹੁਣ ਤੂੰ ਆਇਆ ਹੈ। ਤਾਂ ਗੁਰੂ ਨਾਨਕ ਆਖਿਆ, ਤੂੰ ਆਪਣਾ ਮਨੋਰਥ ਆਖ। ਮੱਛ ਬੋਲਿਆ, ਜੀ ਮੇਰਾ ਜਨਮ ਪੂਰਾ ਹੋਇਆ ਅਤੇ ਮੇਰੀ ਵੀ ਖਲਾਸੀ ਕਰੋ, ਮੇਰੀ ਵੀ ਖਲਾਸੀ ਕਰੋ। ਤਾਂ ਗੁਰੂ ਨਾਨਕ ਜੀ ਆਖਿਆ, ਇਹ ਖਲਾਸੀ ਆਹੀ, ਕੱਲ੍ਹ ਤੇਰੀ ਦੇਹ ਛੁੱਟੇਗੀ। ਮੱਛ ਬੋਲਿਆ, ਜਿੱਚਰ ਮੇਰੀ ਦੇਹੀ ਛੁੱਟਦੀ ਨਹੀਂ, ਤਿੱਚਰ ਤੁਸੀਂ ਮੇਰੇ ਹੀ ਪਾਸ ਰਹੋ।
ਕਿਛ ਇਸ ਜੀ ਦਾ ਭਲਾ ਹੋਵੇ। ਤਾਂ ਗੁਰੂ ਨਾਨਕ ਹੱਸਿਆ, ਕਿਉਂ ਭਾਈ ਬਾਲਾ? ਤਾਂ ਬਾਲੇ ਆਖਿਆ, ਜੀ ਬਾਲੇ ਦੇ ਆਖਣ ਦੀ ਰਹੀ ਕਾਈ ਨਹੀਂ। ਮਰਦਾਨੇ ਆਖਿਆ, ਜੀ ਮੈਂ ਬੁਰਾ ਆਖਦਾ ਹਾਂ। ਤਾਂ ਗੁਰੂ ਨਾਨਕ ਆਖਿਆ, ਮਰਦਾਨਾ, ਅਸਾਂ ਤੈਨੂੰ ਕਦ ਆਖਿਆ ਹੈ ਜੋ ਤੂੰ ਬੁਰਾ ਆਖਦਾ ਹੈ? ਤਾਂ ਮਰਦਾਨੇ ਆਪਣਾ ਆਪ ਸੰਭਾਲ ਡਿੱਠਾ ਜੋ ਇਹ ਪਰਮੇਸ਼ਰ ਦੀ ਜਾਤ ਹੈ ਅਤੇ ਮੈਂ ਸਰੂਤੀ ਜਵਾਬ ਦਿੰਦਾ ਹਾਂ, ਇਹ ਮੈਂ ਭਲਾ ਕਰਦਾ ਨਹੀਂ। ਤਾਂ ਮਰਦਾਨਾ ਗਲ ਵਿੱਚ ਪੱਲਾ ਘੱਤ ਕੇ ਆਏ ਖੜੋਤਾ। ਗੁਰੂ ਨਾਨਕ ਸਾਹਿਬ ਦੇ ਸਾਹਮਣੇ ਪੱਲਾ ਗਲ ਵਿੱਚ ਪਾ ਕੇ ਖੜ੍ਹਾ ਹੋ ਗਿਆ। ਤੇ ਗੁਰੂ ਨਾਨਕ ਜੀ ਆਖਿਆ, ਮਰਦਾਨਾ, ਕਿਉਂ ਕੀ ਆਖਦਾ ਹੈ? ਤਾਂ ਮਰਦਾਨੇ ਆਖਿਆ, ਜੀ ਇਤਨੀ ਮੁੱਦਤ ਹੋਈ ਤੇਰੇ ਨਾਲ ਫਿਰਦਿਆਂ ਹੋਇਆਂ, ਪਰ ਤੈਨੂੰ ਅਸਾਂ ਜਾਤੋ ਨਹੀਂ, ਤੈਨੂੰ ਜਾਣ ਨਹੀਂ ਸਕੇ। ਅਸੀਂ ਭੁੱਲੇ ਆਏ, ਅਸੀਂ ਭੁੱਲੇ ਹੀ ਫਿਰਦੇ ਰਹੇ। ਤੂੰ ਸਾਨੂੰ ਬਖਸ਼ ਤਾਂ। ਗੁਰੂ ਨਾਨਕ ਜੀ ਆਖਿਆ, ਮਰਦਾਨਾ, ਅਸਾਂ ਜੋ ਤੈਨੂੰ ਨਾਲ ਲਿੱਤਾ ਹੈ, ਸੋ ਅਸਾਂ ਤੇਰੀਆਂ ਸਭ ਕਬੂਲ ਕਰ ਲਿੱਤੀਆਂ ਹਨ। ਤੁਸੀਂ ਸਾਡੇ ਜੀ ਪ੍ਰਾਣ ਹੋ, ਦਿਲ ਵਿੱਚ ਕਾਈ ਗਿਣਤੀ ਨਾ ਕਰੋ। ਰਾਤ ਮੱਛੀ ਦੀ ਪਿੱਠ ਉੱਤੇ ਭਲਕ ਹੋਇਆ ਜਾਂ ਸਵਾ ਪਹਿਰ ਦਿਨ ਚੜ੍ਹਿਆ, ਮੱਛ ਦੇ ਛੋੜੀ। ਛੋੜੀ ਤਾਂ ਬਚਨ ਹੋਇਆ, ਚੱਲ ਭਾਈ ਮੱਛ, ਅਸੀਂ ਵੀ ਆਏ ਮਿਲਾਂਗੇ। ਇਹ ਬਚਨ ਕਰਕੇ ਕੀਤੇ। ਤਾਂ ਗੁਰੂ ਨਾਨਕ ਅੱਗੇ ਜਾਂਦੇ ਜਾਂਦੇ ਕਥਾਊ ਧਰਤੀ ਕਥਾਊ ਸਮੁੰਦਰ ਹੀ ਮੇਂ ਚਲੇ ਗਏ। ਇੱਕ ਸ਼ਹਿਰ ਪਹਾੜ ਉੱਪਰ ਥਾ। ਮਰਦਾਨੇ ਆਖਿਆ, ਜੀ ਇਸ ਪਹਾੜ ਉੱਪਰ ਕੋਈ ਸ਼ਹਿਰ ਨਜ਼ਰੀ ਆਉਂਦਾ ਹੈ। ਗੁਰੂ ਨਾਨਕ ਜੀ ਹੱਸਿਆ, ਹੱਸ ਕਰ ਆਖਿਓ, ਮਰਦਾਨਾ, ਤੇਰਾ ਜੀਉ ਸ਼ਹਿਰ ਵਿੱਚ ਵਸਦਾ ਹੈ? ਤਾਂ ਮਰਦਾਨਾ ਕਿਹਾ, ਜੀ ਤੁਧ ਨੂੰ ਪਰਮੇਸ਼ਰ ਦਾ ਤਰਸ ਨਹੀਂ। ਅਸੀਂ 3 ਦਿਨ 3 ਰਾਤਾਂ ਇਵੇਂ ਭੁੱਖੇ ਚਲੇ ਆਏ ਅਤੇ ਹੁਣ ਸ਼ਹਿਰ ਆਇਆ ਹੈ ਤੇ ਮਿਹਣੇ ਦਿੰਦਾ ਹਾਂ, ਮਿਹਣੇ ਦਿੰਦਾ ਹਾਂ। ਸ਼ਹਿਰ ਆਇਆ ਤਾਂ ਮਿਹਣੇ ਦਿੰਦਾ। ਤਾਂ ਗੁਰੂ ਨਾਨਕ ਜੀ ਕਿਹਾ, ਸੁਣ ਭਾਈ ਬਾਲਾ ਮਰਦਾਨਾ, ਕਿਉਂ ਕਰ ਆਖਦਾ ਹੈ? ਤਾਂ ਮੈਂ ਆਖਿਆ, ਗੁਰੂ ਜੀ, ਮਰਦਾਨਾ ਸੱਚਾ ਹੈ। ਇੱਕ ਤਾਂ ਭੁੱਖਾ ਹੈ ਅਤੇ ਜਨਮ ਦਾ ਸੁਭਾਉ ਨਹੀਂ ਜਾਂਦਾ। ਇਹਦਾ ਸੁਭਾਅ ਵੀ ਇੱਦਾਂ ਦਾ, ਸੁਭਾਅ ਜਾਂਦਾ ਨਹੀਂ ਇਹਦਾ। ਮਰਦਾਨੇ ਆਖਿਆ, ਜਜਮਾਨ, ਤੈਨੂੰ ਗੁਰੂ ਸਵਾਰਿਆ, ਪਰ ਮੈਨੂੰ ਤਾਂ ਸਵਾਰਿਓ। ਗੁਰੂ ਨਾਨਕ ਜੀ ਕਿਹਾ, ਮਰਦਾਨਾ, ਇਹ ਇਹੋ ਜਿਹਾ ਸ਼ਹਿਰ ਹਾਈ ਜਿੱਥੇ ਕੜਾਹੇ ਵਿੱਚ ਤਲਦੇ ਆਹੇ। ਤਾਂ ਮਰਦਾਨੇ ਆਖਿਆ, ਜੀ ਮੈਂ ਨਹੀਂ ਦੇਖਦਾ। ਤਾਂ ਗੁਰੁ ਨਾਨਕ ਆਖਿਆ, ਮਰਦਾਨੇ, ਇਹ ਜ਼ਰੂਰੀ ਵੇਖਣਾ ਹੈ। ਤਾਂ ਮਰਦਾਨੇ ਆਖਿਆ, ਜੀ ਤੁਸੀਂ ਜਾਣੋ। ਕੋਹਾਂ ਦੋਹ ਉੱਪਰ ਸ਼ਹਿਰ ਆਇਆ। ਉੱਥੋਂ ਚੱਲ ਕਰ ਪਹਾੜੀ ਹੇਠ ਜਾਏ ਬੈਠੇ। ਤਾਂ ਮਰਦਾਨੇ ਗੁਰੂ ਨਾਨਕ ਜੀ ਨੂੰ ਪੁੱਛਿਆ, ਇਸ ਸ਼ਹਿਰ ਦਾ ਨਾਉਂ ਕੀ ਹੈ? ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਿਆ, ਇਸ ਸ਼ਹਿਰ ਦਾ ਨਾਉਂ ਕਿਆ ਪਤਾ ਅਤੇ ਇੱਥੇ ਦਾ ਰਾਜਾ ਦੇਵਲੂਤ ਹੈ। ਇਹ ਦੇਵ ਬੜਾ ਰਾਜ ਕਰਦਾ ਹੈ। 17 ਲੱਖ ਦੇਵ ਇਸ ਦੇ ਸਲਾਮੀ ਹਨ। ਤਾਂ ਬਾਬੇ ਨੇ ਆਖਿਆ, ਜੋ ਇਸ ਸ਼ਹਿਰ ਵਿੱਚ ਵੜਦਾ ਹੈ, ਵੜਨਾ ਜ਼ਰੂਰੀ ਹੈ? ਤਾਂ ਮਰਦਾਨੇ ਆਖਿਆ, ਭਲਾ ਗੁਰੂ ਜੀ, ਗੱਲਾਂ ਹੁੰਦੀਆਂ ਸਨ ਜੋ ਦੇਵਲੂਤ ਰਾਜਾ ਸ਼ਿਕਾਰ ਖੇਡਣ ਆਇਆ, ਦੇਖੇ ਤਾਂ ਤ੍ਰੈ ਮਨੁੱਖ ਬੈਠੇ ਹਨ, ਸੋ ਮੇਰੀ ਖੁਰਾਕ ਹੈ। ਤਾਂ ਦੇਵਲੂਤ ਇੱਕ ਦੇਵ ਨੂੰ ਕਿਹਾ, ਤੂੰ ਇਹਨਾਂ ਨੂੰ ਪਕੜ ਲੈ ਆਓ, ਇਹ ਸ਼ਿਕਾਰ ਬਹੁਤ ਮੁੱਦਤ ਪਿੱਛੋਂ ਹੱਥ ਆਇਆ ਹੈ। ਤਿੰਨ ਦੇਵ ਉਤਰੇ। ਜਿਉਂ ਹੀ ਮਰਦਾਨਾ ਬੈਠਾ ਸੀ, ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਗੱਲਾਂ ਕਰਦਾ ਸੀ, ਤਿਉਂ ਦੇਵ ਨੂੰ ਦੇਖ ਕਰ ਰੰਗ ਜ਼ਰਦ ਹੋ ਗਿਆ, ਪੀਲਾ ਰੰਗ ਪੈ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਆਖਿਆ, ਕਿਉਂ ਮਰਦਾਨਾ, ਸਾਵਾ ਸ਼ਰਦ ਹੋਈ ਗਿਉ? ਤਾਂ ਮਰਦਾਨੇ ਆਖਿਆ, ਗੁਰੂ ਜੀ, ਦੇਵ ਤਾਂ ਆਏ ਹਨ, ਅਸੀਂ ਕਿਆ ਕਰੀਏ? ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ, ਦੇਖ ਕਰਤਾਰ ਦੇ ਤਮਾਸ਼ੇ ਦੇਖ, ਬੈਠਾ ਦੇਖ ਜੋ ਕਰਤਾਰ ਦਿਖਾਏ। ਤਾਂ ਮਰਦਾਨਾ ਚੁੱਪ ਕਰਕੇ ਬੈਠ ਗਿਆ। ਜਾਂ ਤਿੰਨ ਨੇੜੇ ਆਏ ਤਾਂ ਅੰਨ੍ਹੇ ਹੋਏ ਗਏ।
ਤਾਂ ਭਾਈ ਬਾਲੇ ਗੁਰੂ ਅੰਗਦ ਜੀ ਅੱਗੇ ਆਖਿਆ, ਗੁਰੂ ਜੀ, ਹੋਰ ਸਭੋ ਕੁਛ ਨਜ਼ਰ ਆਵੇ, ਪਰ ਅਸੀਂ ਤਿੰਨ ਉਹਨਾਂ ਨੂੰ ਨਜ਼ਰ ਨਹੀਂ ਸੀ ਆਉਂਦੇ। ਉਹਨਾਂ ਨੂੰ ਬਾਕੀ ਸਭ ਕੁਝ ਦਿਸਦਾ ਸੀ, ਪਰ ਅਸੀਂ ਤਿੰਨ ਜਣੇ ਜਿਹੜੇ ਸੀਗੇ, ਅਸੀਂ ਨਹੀਂ ਸੀ, ਉਹਨਾਂ ਨੂੰ ਨਜ਼ਰ ਆਉਣੋਂ ਬੰਦ ਹੋ ਗਏ। ਤਾਂ ਉਹ ਦੇਵ ਫਿਰ ਆਏ, ਉਹਨਾਂ ਰਾਜੇ ਨੂੰ ਜਾਏ ਕਹਿਆ, ਜੀ, ਇੱਥੇ ਤਾਂ ਸਾਨੂੰ ਕੁਛ ਨਜ਼ਰ ਨਹੀਂ ਆਉਂਦਾ। ਤਾਂ ਦੇਵਲੂਤ ਕਿਹਾ, ਅਰੇ ਔਰ ਜਾਵੋ। ਤਾਂ ਦੇਵ ਔਰ ਆਏ ਤਾਂ ਵੀ ਅੰਨ੍ਹੇ ਹੋ ਗਏ। ਇਸੀ ਤਰ੍ਹਾਂ ਸੱਤ ਵਾਰੀ ਦੇਵ ਆਏ, ਸਭੇ ਅੰਨ੍ਹੇ ਹੋ ਗਏ। ਤਾਂ ਰਾਜੇ ਆਪਣੇ ਵਜ਼ੀਰ ਕੋ ਆਖਿਆ, ਅਰੇ ਦੇਵਲੂਤ ਵਜ਼ੀਰ, ਯਹ ਕਿਆ ਹੁਆ ਹੈ? ਜੋ ਜਾਤਾ ਹੈ ਸੋ ਵੀ ਅੰਧਾ ਹੋਏ ਜਾਤਾ ਹੈ। ਤਾਂ ਦੇਵਲੂਤ ਵਜ਼ੀਰ ਕਹਿਆ, ਜੋ ਜੀ, ਇਹ ਕੋਈ ਕਲਾਵਾਨ ਪੁਰਖ ਹੈ, ਇੱਕ ਮੇ ਜੀ ਮਸਲਤ ਆਈ ਹੈ, ਜੇ ਤੁਮਾਰੇ ਜੀ ਲੱਗੇ ਤਾਂ ਕਹੋ। ਤਾਂ ਰਾਜੇ ਕਿਹਾ, ਕਹੋ ਵਜ਼ੀਰ, ਜੋ ਤੁਮ ਕਹੇਗਾ ਸੋਈ ਭਲੀ ਹੀ ਹੋਏਗੀ। ਤਾਂ ਵਜ਼ੀਰ ਕਿਹਾ, ਜੀ, ਮੈਂ ਉਨਕੀ ਸੇਵਾ ਕੇ ਨਿਮਿਤ ਜਾਤਾ ਹੂੰ। ज्यों मैं अंधा ना हुआ ਤਾਂ तुम उनकी सेवा करिए, और ज्यों मैं अंधा हुआ तो तुम्हारे जी जो ਆਵੇ ਸੋ ਕਰੀਏ। ਤਾਂ ਰਾਜੇ ਦੇਵਲੂਤ ਕਹਿਆ, ਭਲਾ ਵਜ਼ੀਰ, ਤੂੰ ਭਲਾ ਕਿਹਾ ਹੈ। ਤਾਂ ਦੇਵਲੂਤ ਆਪਣਾ ਆਤਮਾ ਸ਼ੁੱਧ ਕਰਕੇ ਗੁਰੂ ਨਾਨਕ ਜੀ ਪਾਸ ਆਇਆ। ਆਏ ਕਰ ਮੱਥਾ ਟੇਕਿਓਸ। ਤਾਂ ਵਜ਼ੀਰ ਆਪਣੇ ਜੀਅ ਵਿੱਚ ਵਿਚਾਰ ਕੀਤੀ, ਜੋ ਭਾਈ ਮੈਂ ਤਾਂ ਅੰਧਾ ਨਹੀਂ ਹੋਇਆ, ਇਹ ਕੋਈ ਕਲਾਵਾਨ ਪੁਰਖ ਹੈਨ। ਤਾਂ ਵਜ਼ੀਰ ਪੁੱਛਿਆ, ਜੀ, ਤੁਸੀਂ ਕਿਸ ਨਗਰੀ ਤੋਂ ਆਏ ਹੋ? ਤਾਂ ਗੁਰੂ ਨਾਨਕ ਜੀ ਕਿਹਾ, ਹਮ ਅਮਰਾ ਨਗਰ ਸੇ ਆਏ ਹੈਂ। ਜਾਂ ਵਜ਼ੀਰ ਪੁੱਛਿਆ, ਜੀ, ਅਮਰਾ ਨਗਰ ਕਿਸ ਤਰਫ ਹੈ? ਤਾਂ ਗੁਰੂ ਨਾਨਕ ਕਿਹਾ, ਅਮਰਾ ਨਗਰ ਤਰਫਾਂ ਥੀ ਨਿਆਰਾ ਹੈ। ਤਾਂ ਵਜ਼ੀਰ ਪੁੱਛਿਆ, ਤੁਮਾਰਾ ਨਾਮ ਕਿਆ ਹੈ? ਤਾਂ ਨਾਨਕ ਜੀ ਕਿਹਾ, ਨਾਉ ਹਮਾਰਾ ਨਾਨਕ ਨਿਰੰਕਾਰੀ ਹੈ। ਤਾਂ ਵਜ਼ੀਰ ਕਹਿਆ, ਤੁਮ ਕੌਣ ਹੋ? ਗੁਰੂ ਨਾਨਕ ਜੀ ਕਿਹਾ, ਹਮ ਹੋਤੇ ਵੀ ਨਿਰੰਕਾਰੀ ਹੈਂ। ਤਾਂ ਵਜ਼ੀਰ ਕਹਿਆ, ਤੁਮ शहर में चलो। ਤਾਂ ਗੁਰੂ ਨਾਨਕ ਜੀ ਕਹਿਆ, ਸੁਣ ਵਜ਼ੀਰ, ਹਮ ਅਤੀਤ ਫਕੀਰ ਹੈਂ, ਜਹਾਂ ਬੈਠੇ ਤਹਾਂ ਬੈਠੇ। ਤਾਂ ਵਜ਼ੀਰ ਜਾਏ ਰਾਜੇ ਦੇਵਲੂਤ ਨੂੰ ਖਬਰ ਕੀਤੀ, ਰਾਜਾ ਜੀ, ਤੇਰੇ ਸ਼ਹਿਰ 'ਚ ਵੱਡਾ ਕਲਾਵਾਨ ਪੁਰਖ ਆਇਆ ਹੈ। ਤਾਂ ਵਜ਼ੀਰ ਕਿਹਾ, ਰਾਜਾ, ਤੂੰ ਚੱਲ, ਜੋ ਕੋਈ ਤੇਰੇ ਮਨ ਮੇਂ ਆਵੇ ਸੋ ਧਾਰ ਚੱਲ, ਤੇਰੀ ਪੂਰੀ ਹੋਵੇਗੀ ਤਾਂ ਜਾਣ ਜੋ ਕਲਾਵਾਨ ਹੈ, ਅਰ ਜੇ ਨਾ ਪੂਰੀ ਹੋਵੇ ਤਾਂ ਜਾਣ ਸੋ ਕਲਾਵਾਨ ਨਹੀਂ। ਤਾਂ ਰਾਜੇ ਕਿਹਾ, ਭਲਾ ਵਜ਼ੀਰ, ਚਲੀਏ। ਤਾਂ ਰਾਜੇ ਮਨ ਮੇਂ ਇਹ ਧਾਰੀ, ਜੋ ਮੇਰੀ ਤਿਉ ਖੁਰਾਕ ਹੈ ਤੋ ਉਨਕੋ ਖਾਵਾਂਗਾ, ਅਰ ਜੇ ਮੈਂ ਵੀ ਅੰਨ੍ਹਾ ਹੋਇਆ ਤਾਂ ਮੈਂ ਵੀ ਉਨਕੀ ਸੇਵਾ ਕਰੂੰਗਾ। ਇਹ ਗੱਲ ਜੀ ਵਿੱਚ ਧਾਰ ਕੇ ਚੱਲਿਆ, ਨਾਲੇ ਵਜ਼ੀਰ ਨਾਲੇ ਲਸ਼ਕਰ ਦੋਵਾਂ ਦਾ। ਜਿਤਨੇ ਰਾਜੇ ਸਣੇ ਆਏ, ਅਹੇ ਸਭੋ ਅੰਨ੍ਹੇ ਹੋਏ, ਅੰਨ੍ਹੇ ਹੋਏ ਗਏ। ਇੱਕੋ ਵਜ਼ੀਰ ਸੁਜਾਖਾ ਰਹਿਆ। ਤਾਂ ਵਜ਼ੀਰ ਰਾਜੇ ਕੋ ਪੁਕਾਰਿਆ, ਕਿਉਂ ਰਾਜਾ ਜੀ, ਕਿਆ ਖਬਰ ਹੈ? ਤੁਮ ਆਪਣੇ ਆਤਮੇ ਕੀ ਕਹੇ ਹੋ, ਕਹੋ। ਤਾਂ ਰਾਜੇ ਨੇ ਕਿਹਾ, ਵਜ਼ੀਰ, ਮੈਂ ਸੱਚ ਕਹਿੰਦਾ, ਇਹ ਕੋਈ ਕਲਾਵਾਨ ਪੁਰਖ ਹੈ ਜੋ ਮੇਰੇ ਮਨ ਮੇਂ ਇਹ ਧਾਰਿਆ ਹੈ, ਜੋ ਮੇਰੀ ਖੁਰਾਕ ਹੈ, ਮੈਂ ਤਾਂ ਇਨਕੋ ਖਾਵਾਂਗਾ, ਸੋ ਤਾਂ ਮੈਨੂੰ ਨਜ਼ਰ ਕੁਛ ਆਉਂਦਾ ਹੈ, ਜੇ ਨਹੀਂ ਤਾਂ। ਵਜ਼ੀਰ ਖਾਂ, ਅਬ ਤੁਮਾਰੇ ਮਨ ਮੇਂ ਕਿਆ ਹੈ ਆਵਤੀ? ਕਹਿੰਦਾ, ਅਬ ਰਾਜੇ ਕਹਿਆ, ਅਬ ਮੇਰੇ ਮਨ ਆਵਤਾ ਹੀ ਹੈ, ਜੋ ਨਜ਼ਰ ਆਵੇ ਤਾਂ ਚਰਨੀ ਜਾਏ ਪਕੜੋ। ਕਹਿੰਦੇ ਫਿਰ ਮੈਨੂੰ ਨਜ਼ਰ ਆਵੇ ਨਾ ਹੁਣ, ਤਾਂ ਮੈਂ ਹੁਣ ਸੇਵਾ ਕਰੂੰਗਾ, ਮੈਂ ਹੁਣ ਖਾਊਂਗਾ ਨਹੀਂ। ਵਜ਼ੀਰ ਕਹਿਆ, ਤੂੰ ਸੱਚ ਕਹਤਾ ਹੈ, ਮੁਖ ਸਿਉ ਬਿਲਾਸ ਕਰ, ਮੁਖ ਸਿਉ ਬਿਲਾਸ ਕਰਤਾ ਹੈ। ਤਾਂ ਰਾਜੇ ਕਿਹਾ, ਵਜ਼ੀਰ ਜੀ, ਮੈਂ ਸੱਚ ਕਹਿੰਦਾ ਹਾਂ। ਅਬ ਮੈਂ ਜੋ ਕੁਛ ਦੇਖਣਾ ਥਾ, ਦੇਖ ਲਿਆ। ਤਾਂ ਵਜ਼ੀਰ ਕਿਹਾ, ਹੇ ਨਾਨਕ ਨਿਰੰਕਾਰੀ ਜੀ, ਤੂੰ ਪੂਰਨ ਕਲਾਵਾਨ ਹੈ, ਪੁਰਖ ਹੈ, ਤੁਮ ਰਾਜੇ ਕੋ ਦਰਸ਼ਨ ਦੇਹੋ। ਅਬ ਰਾਜੇ ਕੇ ਮਨ ਕੋ ਪੱਕੀ ਪ੍ਰਤੀਤ ਆਈ। ਤਾਂ ਗੁਰੂ ਨਾਨਕ ਜੀ ਕਿਹਾ, ਕਿਉਂ ਰਾਜਾ ਦੇਵਲੂਤ, ਦੇਵਲੂਤ, ਤੂੰ ਅੱਖੀਆਂ ਖੋਲ ਕਰ ਦੇਖਤਾ ਕਿਉਂ ਨਹੀਂ? ਤਾਂ ਰਾਜੇ ਦੇਵਲੂਤ ਦੀਆਂ ਅੱਖੀਆਂ ਖੁੱਲ੍ਹ ਗਈਆਂ। ਰਾਜਾ ਦੇਵਲੂਤ ਚਰਨੀਂ ਆਏ ਪਿਆ। ਗੁਰੂ ਨਾਨਕ ਜੀ ਬੋਲਿਆ, ਰਾਜਾ, ਤੈਨੂੰ ਗੁਰੂ ਚਿੱਤ ਆਵੇ ਅਤੇ ਤੂੰ ਆਪਣਾ ਭੱਖ ਛੱਡ। ਤੇ ਰਾਜਾ ਬੋਲਿਆ, ਮੇਰੇ ਪਾਸ ਤੇ ਛੁੱਟਾ, तुम मेरे ही वास्ते नगर में आए थे। ਤਾਂ ਗੁਰੂ ਨਾਨਕ ਜੀ ਬੋਲੇ, ਤੇਰੇ ਨਾਲ ਸਾਡਾ ਬਚਨ ਆਹਾ, ਅਸੀਂ ਇਸੇ ਵਾਸਤੇ ਤੇਰੇ ਪਾਸ ਆਏ। ਤਾਂ ਰਾਜੇ ਕਿਹਾ, ਗੁਰੂ ਜੀ ਚਲੋ ਮੰਦਰ ਮੇਂ ਬੈਠੋ ਅਰ ਰਸੋਈ ਭੋਜਨ ਕਰੋ। ਤਾਂ ਗੁਰੂ ਨਾਨਕ ਜੀ ਹੱਸ ਕਰ ਕਿਹਾ, ਰਾਜਾ, ਤੇਰਾ ਖਾਜ ਸਾਡੇ ਕੰਮ ਨਹੀਂ, ਤੇਰਾ ਜਿਹੜਾ ਖਾਣਾ ਨਾ ਸਾਡੇ ਕੰਮ ਦਾ ਨਹੀਂ ਹੈ। ਤਾਂ ਰਾਜੇ ਕਿਹਾ, ਜੀ ਤੁਸੀਂ ਆਪਣਾ ਹੀ ਖਾਜ ਖਾਓ। ਤੇ ਤਾਂ ਗੁਰੂ ਨਾਨਕ ਜੀ ਉੱਠ ਕਰ ਰਾਜੇ ਨਾਲ ਚੱਲੇ, ਸ਼ਹਿਰ ਵਿੱਚ ਆਏ। ਤਾਂ ਰਾਜਾ ਮੰਦਰ ਵਿੱਚ ਲੈ ਚੜ੍ਹਿਆ। ਤਾਂ ਰਾਜੇ ਦੋਵਾਂ ਨੂੰ ਹੁਕਮ ਕੀਤਾ, ਜੋ ਬਹੁਤ ਹੱਛੇ ਹੱਛੇ ਮੇਵੇ ਚੁਣ ਲੈ ਆਵੋ। ਤਾਂ ਸੱਤ ਦੇਵ ਵਿਦਾ ਕੀਤੇ ਮੇਵੇ ਨੂੰ ਅਤੇ ਸੱਤ ਦੇਵ ਹੋਰ ਸਿੱਧੇ ਹੋਏ ਵਿਦਾ ਕੀਤੇ। ਤਾਂ 14 ਦੇਵ ਸਭ ਸਮੱਗਰੀ ਲੈ ਆਏ, ਲੈ ਆਣ ਕਰ ਰਾਜੇ ਅੱਗੇ ਰੱਖੀ। ਤਾਂ ਫੇਰ ਗੁਰੂ ਨਾਨਕ ਜੀ ਕਿਹਾ, ਰਾਜਾ, ਜੇ ਤੂੰ ਭਲਾ ਕਰੇਂ ਤਾਂ ਖਾਜ ਛੋੜ ਦੇ। ਤਾਂ ਰਾਜੇ ਕਿਹਾ, ਖਾਜ ਛੋੜ ਦੇ। ਤਾਂ ਰਾਜੇ ਕਿਹਾ, ਤੂੰ ਛੁਡਾਵੇਂ ਤਾਂ ਛੱਡੇਂਗੇ। ਤਾਂ ਗੁਰੂ ਨਾਨਕ ਜੀ ਕਿਹਾ, ਰਾਜੇ, ਸੁਦਰਸੈਨ ਨੂੰ ਜਾਣਦਾ ਹੈ? ਤਾਂ ਰਾਜੇ ਦੇਵਲੂਤ ਕਿਹਾ, ਜੀ ਹਉ ਜਾਣਤਾ ਹਾਂ। ਤਾਂ ਮੇਰੀ ਖੁਰਾਕ ਹੈ। ਤਾਂ ਗੁਰੂ ਨਾਨਕ ਜੀ ਕਿਹਾ, ਸੁਣ ਰਾਜਾ, ਜੇ ਤੂੰ ਉਸ ਤਾਈਂ ਅਸਾਂ ਜਿਹਾ ਕਰ ਦੇਖੇਂ ਤਾਂ ਤੇਰਾ ਪ੍ਰਸਾਦ ਅਚਵੀਂਗੇ। ਤਾਂ ਰਾਜੇ ਕਿਹਾ, ਜੀ ਤੁਸੀਂ ਸਤ ਕਰ ਜਾਣੋ, तुम्हारा वचन पूरा होए रहेगा, हम तुम ते भी अधिक कर जाणेंगे। ਤਾਂ ਗੁਰੂ ਨਾਨਕ ਜੀ ਮੇਵਾ ਪ੍ਰਸਾਦ ਅਚਵਿਆ ਅਤੇ ਸਾਨੂੰ ਹੁਕਮ ਹੋਇਆ, ਭਾਈ ਬਾਲਾ, ਤੁਸੀਂ ਪ੍ਰਸਾਦ ਤਿਆਰ ਕਰੋ। ਤਾਂ ਮਰਦਾਨਾ ਬਹੁਤ ਭੁੱਖਾ ਆਹਾ। ਬਹੁਤੇ ਦਿਨ ਤਾਂ ਰਾਤ ਡੇਢ ਪਹਿਰ ਗਈ ਆਹੀ ਤਾਂ ਪ੍ਰਸਾਦ ਤਿਆਰ ਹੋਇਆ। ਰਾਜਾ ਤੇ ਵਜ਼ੀਰ ਦੋਨੋਂ ਹੱਥ ਜੋੜ ਖੜ੍ਹੇ ਹੋਏ, ਆਖਣ ਲੱਗੇ, ਗੁਰੂ ਜੀ, ਪ੍ਰਸਾਦ ਤਿਆਰ ਹੈ, ਪ੍ਰਸਾਦ ਆਏ ਕਰ ਚੱਖੋ। ਤਾਂ ਜਾਏ ਕਰ ਪ੍ਰਸਾਦ ਜੇਵਣ ਲੱਗੇ ਤਾਂ ਮਰਦਾਨੇ ਭੀ ਜੇਵਿਆ, ਦੇਖਿਆ ਤੇ ਗੁਰੂ ਜੀ, ਮੈਂ ਵੀ ਜੇਵਿਆ ਹੈ। ਅਤੇ ਗੁਰੂ ਨਾਨਕ ਜੀ ਪ੍ਰਸਾਦ ਦੇਖਦੇ ਹੀ ਸਮਾਧੀ ਲੱਗ ਗਈ। ਜਾਂ ਸਮਾਧੀ ਖੁੱਲ੍ਹੀ, ਜੋ ਅੱਗੇ ਆਪਣੇ ਪ੍ਰਸਾਦ ਰਿਹਾ ਸੀ, ਅਜੇ ਰਾਜੇ ਵਜ਼ੀਰ ਦੋਹਾਂ ਨੂੰ ਗੁਰੂ ਨਾਨਕ ਜੀ ਦਿੱਤਾ ਤਾਂ ਦੋਹਾਂ ਖਾਧਾ, ਤਾਂ ਦੋਹਾਂ ਨੂੰ ਅਗਮ ਨਿਗਮ ਸੋਝੀ ਹੋ ਗਈ, ਤਾਂ ਦੋਨੋਂ ਮਸਤ ਹੋ ਗਏ। ਤਾਂ ਆਖਿਆ, ਦੇਖ ਭਾਈ ਮਰਦਾਨਾ, ਕਰਤਾਰ ਦੇ ਰੰਗ ਤਮਾਸ਼ੇ ਦੇਖ ਤੂੰ। ਜਾਂ ਚਾਰ ਘੜੀਆਂ ਗੁਜ਼ਰੀਆਂ ਤਾਂ ਦੋਹਾਂ ਦੀ ਖੁਮਾਰੀ ਉਤਰੀ, ਪਰ ਉਹ ਦੋਵੇਂ ਪੂਰਨ ਹੋ ਗਏ। ਤਾਂ ਲੱਗੇ ਗੁਰੂ ਜੀ ਨੂੰ ਆਖਣ, ਜੋ ਤੁਸੀਂ ਕੱਖ ਕੰਨੋਂ ਭੀ ਕੁਛ ਨਾਹੀ ਖਾਕ ਕੰਮ ਆਉਂਦੀ ਅਤੇ ਅਸੀਂ ਕਿਸੇ ਕੰਮ ਨਹੀਂ। ਤਾਂ ਗੁਰੂ ਨਾਨਕ ਜੀ ਕਿਹਾ, ਸੁਣ ਰਾਜਾ ਦੇਵਲੂਤ, ਅਸਾਂ ਤੈਨੂੰ ਇਹੋ ਹੀ ਇੱਥੋਂ ਦਾ ਮਸੰਦ ਕੀਤਾ ਹੈ, ਇੱਥੇ ਦਾ ਪ੍ਰਚਾਰਕ ਕੀਤਾ ਹੈ ਤੈਨੂੰ, ਅਤੇ ਤੇਰਾ ਵਜ਼ੀਰ ਟਹਿਲਿਆ ਕੀਤਾ। ਤੂੰ ਨਿਰੰਕਾਰ ਜਪਿਆ ਕਰ ਅਤੇ ਕਿਸੇ ਜੀਅ ਦਾ ਬੁਰਾ ਨਾ ਮੰਗ, ਕਿਸੇ ਦਾ ਜੀਅ ਘਾਤ ਨਾ ਕਰ। ਸਿੱਧਾ ਰਾਜਾ, ਸਿੱਧਾ ਖਾ ਜਾ। ਤਾਂ ਉਹਨਾਂ ਦੋਹਾਂ ਆਖਿਆ, ਗੁਰੂ ਜੀ, ਸਾਨੂੰ ਤਾਂ ਕੱਖ ਤੋੜਨ ਦੀ ਸ਼ਕਤੀ ਨਹੀਂ ਹੈ। ਤਾਂ ਗੁਰੂ ਨਾਨਕ ਜੀ ਇੱਥੋਂ ਦੋਹਾਂ ਦੀ ਸੰਗਤ ਕੀਤੀ। ਇਹਨਾਂ ਨੇ ਗੁਰੂ ਨਾਨਕ ਸਾਹਿਬ ਦੀ ਸੰਗਤ ਕੀਤੀ ਦੋਹਾਂ ਨੇ। ਦੇਵ ਲੱਗੇ ਨਿਰੰਕਾਰ ਨਿਰੰਕਾਰ ਜਪਣ, ਆਪਣੇ ਨਗਰ ਤੇ ਲੋਕਾਂ ਨੂੰ ਲੱਗੇ ਜਪਾਣ। ਤਾਂ 9 ਮਹੀਨੇ ਗੁਰੂ ਨਾਨਕ ਜੀ ਉੱਥੇ ਰਹੇ, ਫਿਰ ਉੱਥੋਂ ਵਿਦਾ ਦਿੱਤੀ। ਸੋ ਅਗਲੀ ਸਾਖੀ ਆਪ ਜੀ ਨਾਲ ਸਾਂਝੀ ਕਰਾਂਗੇ ਅਗਲੀ ਕਿਸ਼ਤ ਵਿੱਚ। ਸੋ ਅੱਜ ਦੀ ਸਾਖੀ ਇੱਥੇ ਹੀ ਸਮਾਪਤੀ ਹੈ। ਸੋ ਭਾਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਦੋਏ ਕਰ ਜੋੜ ਬੇਨਤੀ ਹੈ ਆਪ ਦੇ ਚਰਨਾਂ ਵਿੱਚ। ਸੋ ਬੇਨਤੀ ਪ੍ਰਵਾਨ ਕਰਨੀ, ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।